ਫਰੀਦਕੋਟ khabarnama ਤੇ ਸਭ ਦਾ ਸਵਾਗਤ ਹੈ। ਪਿਛਲੇ ਦਿਨੀ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਦਾ ਇੱਕ ਵਿਵਾਦਿਤ ਬਿਆਨ ਸਾਹਮਣੇ ਆਇਆ ਸੀ, ਜੋ ਕਿ ਲਗਾਤਾਰ ਵਿਵਾਦਾਂ ਵਿੱਚ ਘਿਰਿਆ ਹੋਇਆ ਹੈ, ਜਿਸ ਨੂੰ ਲੈ ਕੇ ਇੱਕ ਪਾਸੇ ਜਿੱਥੇ ਰਾਮਗੜ੍ਹੀਏ ਭਾਈਚਾਰੇ ਵੱਲੋਂ ਰੋਸ ਜ਼ਾਹਰ ਕੀਤਾ ਜਾ ਰਿਹਾ ਹੈ, ਹਾਲਾਂਕਿ ਲਾਲਜੀਤ ਸਿੰਘ ਭੁੱਲਰ ਵੱਲੋਂ ਇਸ ਸੰਬੰਧ ਦੇ ਵਿੱਚ ਸੋਸ਼ਲ ਮੀਡੀਆ ਉੱਪਰ ਆਪਣੀ ਮਾਫੀ ਮੰਗ ਲਈ ਹੈ ਤੇ ਐਦਾਂ ਸਪਸ਼ਟੀਕਰਨ ਦਿੱਤਾ ਹੋਇਆ ਹੈ, ਪਰ ਉਹਨਾਂ ਦਾ ਵਿਰੋਧ ਲਗਾਤਾਰ ਜਾਰੀ ਹੈ ਅਤੇ ਉਹ ਲਗਾਤਾਰ ਤੂਲ ਫੜਦਾ ਜਾ ਰਿਹਾ ਹੈ। ਅੱਜ ਫਰੀਦਕੋਟ ਦੇ ਹਲਕਾ ਕੋਟਕਪੂਰਾ ਦੇ ਵਿੱਚ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਦੇ ਖਿਲਾਫ ਇੱਕ ਰੋਸ ਪ੍ਰਦਰਸ਼ਨ ਕੀਤਾ ਗਿਆ, ਜਿਸ ਵਿੱਚ ਅਕਾਲੀ ਦਲ ਅਤੇ ਕਾਂਗਰਸ ਦੇ ਵਰਕਰਾਂ ਵੱਲੋਂ ਵੀ ਸ਼ਮੂਲੀਅਤ ਕੀਤੀ ਗਈ ਅਤੇ ਨਾਲ ਹੀ ਰਾਮਗੜ੍ਹੀਏ ਭਾਈਚਾਰੇ ਵੱਲੋਂ ਵੀ ਇਹ ਪ੍ਰਦਰਸ਼ਨ ਕੀਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਲਾਲਜੀਤ ਸਿੰਘ ਭੁੱਲਰ ਨੇ ਹਜੇ ਮਾਫੀ ਮੰਗ ਲਈ ਹੈ, ਪਰ ਉਹਨਾਂ ਦਾ ਕਹਿਣਾ ਹੈ ਕਿ ਲਾਲਜੀਤ ਸਿੰਘ ਭੁੱਲਰ ਨੂੰ ਬਰਖਾਸਤ ਕੀਤਾ ਜਾਵੇ ਅਤੇ ਉਹਨਾਂ ਦੀ ਜਿਹੜੀ ਉਮੀਦਵਾਰੀ ਹੈ ਉਸ ਨੂੰ ਰੱਦ ਕੀਤਾ ਜਾਵੇ। ਤੁਸੀਂ ਵੀ ਸੁਣੋ ਇਸ ਮੌਕੇ ਹੋਰ ਕੀ ਬਿਆਨ ਸਾਂਝੇ ਕੀਤੇ ਇਹਨਾਂ ਸੰਘਰਸ਼ਕਾਰੀਆਂ ਨੇ।
ਬਹੁਤ ਹੀ ਸਤਿਕਾਰਯੋਗ ਕੋਟਕਪੂਰਾ ਅਤੇ ਕੋਟਕਪੂਰਾ ਦੇ ਨਾਲ ਦੇ ਇਲਾਕਿਆਂ ਤੋਂ ਸਾਰੀਆਂ ਹੀ ਪਾਰਟੀਆਂ ਦੇ ਨੁਮਾਇੰਦੇ, ਮੇਰੇ ਕੌਂਸਲਰ ਸਾਥੀ ਔਰ ਖਾਸ ਕਰ BC ਜਮਾਤ, ਪਛੜਾ ਵਰਗ ਅਤੇ ਸਾਡਾ SC ਸਮਾਜ ਵਰਗ ਦੇ ਲੋਕ, ਸਤਿਕਾਰਯੋਗ ਸਾਥੀਓ, ਚਾਹੇ ਖੁਸ਼ੀ ਹੋਵੇ, ਚਾਹੇ ਹੋਏ ਗਮੀ, ਪਰਮ ਪਿਤਾ ਪਰਮਾਤਮਾ ਦਾ ਦਿੱਤਾ ਹੋਇਆ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੜਾ ਦੁੱਖ ਵਾਲਾ ਸਮਾਂ ਹੈ। ਆਪਾਂ ਸਾਰੇ ਸੋਸ਼ਲ ਮੀਡੀਆ ਨਾਲ ਜੁੜੇ ਹੋਏ ਲੋਕ ਹੈ। ਪਿਛਲੇ ਦਿਨੀ ਪੱਟੀ ਦੇ ਮਾਣਯੋਗ ਵਿਧਾਇਕ ਲਾਲਜੀਤ ਸਿੰਘ ਭੁੱਲਰ, ਕੈਬਨਿਟ ਮੰਤਰੀ ਪੰਜਾਬ ਅਤੇ ਇਸ ਵੇਲੇ ਖਡੂਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੀ ਟਿਕਟ ਤੇ ਚੋਣ ਲੜ ਰਹੇ ਲਾਲਜੀਤ ਸਿੰਘ ਭੁੱਲਰ ਵੱਲੋਂ ਪੱਟੀ ਦੇ ਇੱਕ ਵਰਕਰ ਮੀਟਿੰਗ ਦੇ ਵਿੱਚ ਰਾਮਗੜ੍ਹੀਆ ਬਰਾਦਰੀ ਬਾਰੇ, OBC ਭਾਈਚਾਰੇ ਬਾਰੇ, SC ਭਾਈਚਾਰੇ ਬਾਰੇ ਬੜੇ ਅਪਮਾਨਜਨਕ ਸ਼ਬਦ ਦੀ ਵਰਤੋਂ ਕੀਤੀ ਗਈ। ਮੈਂ ਉਹ ਸ਼ਬਦ ਵੀ ਆਪਦੇ ਮੂੰਹੋਂ ਦੁਹਰਾਉਣਾ ਹੈ, ਮੋਟੇ ਤੌਰ ਤੇ ਜੋ ਉਹਨਾਂ ਨੇ ਕਹੇ। ਉਹਨਾਂ ਨੇ ਕਹੇ, ਮੈਂ ਭੁੱਲਰ ਲਾਹੌਰੀਆ ਜੱਟ ਐ, ਕੋਈ ਗੁੱਲੀ ਘੱਟ ਨਹੀਂ, ਕੋਈ ਸੁਨਿਆਰਾ ਨਹੀਂ ਜਿਹੜਾ ਦਬ ਕੇ ਭੱਜ ਜੂੰਗਾ ਕਿਸੇ ਗੱਲੋਂ। ਮੈਂ ਜੱਟ ਐ, ਅੜ ਕੇ ਖੜੂੰਗਾ, ਮੇਰੇ ਨਾਲ ਜਿੱਥੇ ਮਰਜ਼ੀ ਆ ਕੇ ਨਿਬੜ ਲਵੇ। ਉਹ ਸੰਬੋਧਨ ਕਰ ਰਿਹਾ ਸੀ ਹਰਮੰਦਰ ਸਿੰਘ ਗਿੱਲ, ਜੋ ਪਿੱਛੇ ਪੱਟੀ ਦੇ ਵਿਧਾਇਕ ਰਹੇ, ਉਹਨਾਂ ਨੂੰ।
ਜਦ ਕਿ ਮੈਂ ਘੋਖ ਕੀਤੀ, ਜਿਹੜੇ ਪੱਟੀ ਦੇ ਵਿਧਾਇਕ ਹੈ ਉਹ ਵੀ ਜੱਟ ਬਰਾਦਰੀ ਨਾਲ ਸੰਬੰਧ ਰੱਖਦੇ ਆ, ਹਰਮੰਦਰ ਸਿੰਘ ਗਿੱਲ, ਜੋ ਇਸ ਤੋਂ ਪਹਿਲੇ ਟਰਮ ਵਿੱਚ ਐਮਐਲਏ ਸਨ, ਹੁਣ ਐਕਸ ਐਮਐਲਏ ਆ। ਸੋ ਜਦ ਇਹ ਚੀਜ਼ ਮੀਡੀਆ ਵਿੱਚ ਆਈ ਤਾਂ ਜਾਗਰੂਕ ਲੋਕਾਂ ਵੱਲੋਂ ਇਹਦੇ ਤੇ ਸਖਤ ਇਤਰਾਜ਼ ਕੀਤਾ ਗਿਆ ਵੀ ਸਾਡੀ ਬਰਾਦਰੀ ਨੂੰ ਨੀਵਾਂ ਦਿਖਾ ਕੇ ਉਹ ਕੀ ਸਾਬਤ ਕਰਨਾ ਚਾਹੁੰਦੇ ਨੇ। ਸਾਡੀ ਮੰਗ ਹੈ, ਲਾਲਜੀਤ ਸਿੰਘ ਭੁੱਲਰ ਜੋ ਕੈਬਨਿਟ ਮੰਤਰੀ ਹੈ, ਉਹ ਆਪਦੇ ਅਹੁਦੇ ਤੋਂ ਅਸਤੀਫਾ ਦੇਣ ਔਰ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਜੀ, ਅਰਵਿੰਦ ਕੇਜਰੀਵਾਲ ਜੋ ਪਾਰਟੀ ਦੇ ਸਰਪ੍ਰਸਤ ਨੇ, ਮੁੱਖ ਨੇ, ਉਹ ਇਹਦੀ ਟਿਕਟ ਖਡੂਰ ਸਾਹਿਬ ਦੀ ਕੱਟਣ ਤੇ ਉੱਥੋਂ ਨਵਾਂ ਕੈਂਡੀਡੇਟ ਐਲਾਨਣ।
ਮੈਂ ਮਾਫੀ ਮੰਗ ਲਈ ਹੈ, ਮੈਂ ਸਤਿਕਾਰ ਕਰਦਾ ਸਾਰੀਆਂ ਬਰਾਦਰੀਆਂ।
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਸਾਰੀ ਸੰਗਤ ਨੂੰ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਜਿਹੜੇ ਮਸਲੇ ਤੇ ਆਪਾਂ ਅੱਜ ਇਕੱਤਰ ਹੋਏ ਆ, ਇੱਕ ਜ਼ਿੰਮੇਵਾਰ ਮੰਤਰੀ ਜਿਹਨੂੰ ਲੋਕਾਂ ਨੇ ਐਮਐਲਏ ਬਣਾਇਆ ਤੇ ਉਹਨੂੰ ਸਰਕਾਰ ਦੇ ਵਿੱਚ ਆਮ ਆਦਮੀ ਪਾਰਟੀ ਨੇ ਮੰਤਰੀ ਬਣਾਇਆ, ਔਰ ਉਸ ਨੇ ਬਿਲਕੁਲ ਹੀ ਜ਼ਿੰਮੇਵਾਰੀ ਵਾਲੀ ਗੱਲ ਨਹੀਂ ਕੀਤੀ ਕੋਈ। ਉਹ ਬਰਾਦਰੀ, ਜਿਸ ਬਰਾਦਰੀ ਦੇ ਬਾਬਾ ਜੱਸਾ ਸਿੰਘ ਰਾਮਗੜ੍ਹੀਏ ਨੇ ਰਾਮ ਰੌਣੀ ਦਾ ਕਿਲ੍ਹਾ ਉਸਾਰ ਕੇ ਦਰਬਾਰ ਸਾਹਿਬ ਦੀ ਰਾਖੀ ਕੀਤੀ ਸੀ, ਤੇ ਰਾਮਗੜ੍ਹੀਆ ਬਰਾਦਰੀ ਜਿਹਦੀ ਮਿਸਲ ਸੀ ਰਾਮਗੜ੍ਹੀਆ ਮਿਸਲ, ਔਰ ਸਿੱਖ ਪੰਥ ਦੇ ਵਿੱਚ ਉਹਨਾਂ ਦਾ ਬਹੁਤ ਉੱਚਾ ਨਾਂ ਹੈ। ਉਹਨਾਂ ਨੇ ਜੰਗਾਂ ਲੜੀਆਂ, ਬਹਾਦਰੀ ਦਾ ਸਬੂਤ ਦਿੱਤਾ ਸੀਗਾ, ਔਰ ਉਸ ਕੌਮ ਦੇ ਬਾਰੇ ਵਿੱਚ ਅਪਸ਼ਬਦ ਬੋਲਣੇ ਮੈਂ ਸਮਝਦਾ ਕਿ ਇਹ ਬਹੁਤ ਮਾੜੀ ਗੱਲ ਹੈ, ਬੜੀ ਨਦਾਨੀ ਵਾਲੀ ਤੇ ਬਹੁਤ ਹੀ ਜਿਹੜੀ ਘਟੀਆ ਸੋਚ ਵਾਲੀ ਉਹਨਾਂ ਨੇ ਗੱਲ ਕੀਤੀ ਹੈ। ਅਸੀਂ ਅੱਜ ਇਸ ਬਰਾਦਰੀ ਦੇ ਸੱਦੇ ਦੇ ਉੱਤੇ, ਕਿਉਂਕਿ ਰਾਮਗੜ੍ਹੀਆ ਬਰਾਦਰੀ ਹੈ ਜਿਹੜੀ, ਇਹ ਸਾਡਾ ਬੜਾ ਪਿਆਰ ਹੈ ਇਸ ਬਰਾਦਰੀ ਦੇ ਨਾਲ, ਔਰ ਇਸ ਬਰਾਦਰੀ ਦਾ ਬੜਾ ਵੱਡਾ ਯੋਗਦਾਨ ਰਿਹਾ ਹੈ ਹਰੇਕ ਜਿੱਥੋਂ ਸਿੱਖ ਕੌਮ ਦੇ ਵਿੱਚ ਵੀ ਔਰ ਪੰਜਾਬ ਦੀ ਡਿਵੈਲਪਮੈਂਟ ਦੇ ਵਿੱਚ ਵੀ। ਜੇ ਉਹ ਇਸ ਕੌਮ ਨੂੰ ਗੁੱਲੀ ਘੜ ਕਹਿੰਦਾ ਜਾਂ ਸੁਨਿਆਰੇ ਕੌਮ ਬਾਰੇ ਮਾੜੇ ਸ਼ਬਦ ਬੋਲਦਾ, ਤਾਂ ਫਿਰ ਉਹ ਜਿਹੜੇ ਮੰਜਿਆਂ ਤੇ, ਜਿਹੜੇ ਬੈੱਡਾਂ ਤੇ ਸੌਂਦਾ, ਤਾਂ ਫਿਰ ਉਹਨਾਂ ਤੇ ਵੀ ਸੌਣਾ ਛੱਡ ਦੇਵੇ। ਜਿਹੜੇ ਉਹ ਸੋਨੇ ਦੇ ਗਹਿਣੇ ਉਹਨਾਂ ਦਾ ਪਰਿਵਾਰ ਪਾਉਂਦਾ ਤੇ ਉਹ ਸੋਨੇ ਦੇ ਗਹਿਣੇ ਵੀ ਉਹ ਤਿਆਗ ਦੇਣ। ਹੋਰ ਜਿਹੜੇ ਘਰਾਂ ਦੇ ਵਿੱਚ ਅਸੀਂ ਰਹਿੰਦੇ ਆ, ਉਹ ਇਸ ਬਰਾਦਰੀ ਦੇ ਜਿਹੜੇ ਯੋਧੇ ਆ ਉਹਨਾਂ ਦੇ ਬਣਾਏ ਹੋਏ ਆ। ਇਹ ਸ਼ਬਦ ਬਹੁਤ ਅਪਸ਼ਬਦ ਉਹਨੇ ਮਾੜੇ ਬੋਲੇ ਆ। ਇਹ ਸ਼ਬਦ ਦੀ ਜਿੰਨਾ ਚਿਰ ਇਸ ਦੇਖੋ, ਸਮਾਜ ਦੀ ਤਸੱਲੀ ਨਹੀਂ ਹੁੰਦੀ ਉਹਦੀ ਮਾਫੀ ਨਾਲ ਜਾਂ ਉਹਦੀ ਬਰਖਾਸਤੀ ਨਾਲ, ਜੋ ਇਹਨਾਂ ਦੀ ਮੰਗ ਹੈ, ਕਿਉਂਕਿ ਇਹ ਰਾਮਗੜ੍ਹੀਆ ਬਰਾਦਰੀ ਦਾ, OBC ਸਾਰੇ ਸਮਾਜ ਦਾ ਜਿਹੜਾ ਇਹ ਫੈਸਲਾ ਹੈ, ਅਸੀਂ ਤਾਂ ਇਹਨਾਂ ਦੇ ਨਾਲ ਡਟ ਕੇ ਖੜ੍ਹੇ ਹਾਂ। ਜੋ ਵੀ ਇਹਨਾਂ ਦਾ ਆਦੇਸ਼ ਹੋਊਗਾ, ਅਸੀਂ ਉਹਦੇ ਤੇ ਪਹਿਰਾ ਦੇਵਾਂਗੇ। ਮੈਂ ਸ਼੍ਰੋਮਣੀ ਅਕਾਲੀ ਦਲ ਜ਼ਿਲ੍ਹਾ ਫਰੀਦਕੋਟ ਦੀ ਸਮੁੱਚੀ ਜਥੇਬੰਦੀ ਵੱਲੋਂ ਇਹਨਾਂ ਨੂੰ ਇਹ ਵਿਸ਼ਵਾਸ ਦਿਵਾਉਣਾ ਕਿ ਅਸੀਂ ਡਟ ਕੇ ਤੁਹਾਡੇ ਨਾਲ ਖੜ੍ਹੇ ਹਾਂ, ਕਿਉਂਕਿ ਉਹ ਜਿਹੜਾ ਜ਼ਿੰਮੇਵਾਰ ਬੰਦਾ, ਉਹਨੂੰ ਇਹੋ ਜਿਹੇ ਸ਼ਬਦ ਕਹਿਣੇ ਸ਼ੋਭਾ ਨਹੀਂ ਦਿੰਦੇ।
ਬਰਾੜ ਸਾਹਿਬ, ਵਾਕਈ ਉਹ ਦਿਲ ਨੂੰ ਇਸ ਗੱਲ ਨੂੰ ਲੈ ਕੇ ਦਿਲ ਨੂੰ ਸੱਟ ਵੱਜੀ ਹੈ ਜਾਂ ਇਲੈਕਸ਼ਨਾਂ ਨੂੰ ਲੈ ਕੇ ਜਿਹੜਾ ਹੈਗਾ ਇਸ ਚੀਜ਼ ਨੂੰ ਜ਼ਿਆਦਾ ਉਛਾਲਿਆ ਜਾ ਰਿਹਾ?
ਨਹੀਂ, ਇਲੈਕਸ਼ਨਾਂ ਨਹੀਂ, ਜੇ ਨਾ ਇਲੈਕਸ਼ਨ ਹੁੰਦੀ ਫਿਰ ਵੀ ਇਹੀ ਗੱਲ ਹੋਣੀ ਸੀ, ਕਿਉਂਕਿ ਉਹ ਮੰਤਰੀ ਦੇ ਅਹੁਦੇ ਤੇ ਹੈ ਬੰਦਾ, ਕਿਉਂਕਿ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਜੋ ਆਪਾਂ ਗੱਲ ਮੂੰਹ ਚੋਂ ਕੱਢਦੇ ਹਾਂ ਉਹ ਮੂੰਹ ਚੋਂ ਗੱਲ ਕੱਢੀ ਤੇ ਨਾਲ ਦੀ ਨਾਲ ਹੀ ਜਿਹੜੀ ਉਹ ਲੋਕਾਂ 'ਚ ਆ ਜਾਂਦੀ ਹੈ।
ਜੀ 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 ਇਸ ਨੂੰ ਲੈ ਕੇ ਸਪੀਕਰ ਸਾਹਿਬ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਤੁਸੀਂ?
ਸਪੀਕਰ ਸਾਹਿਬ ਦੇਖੋ ਆਪ ਇਸ ਬਰਾਦਰੀ ਨਾਲ ਸੰਬੰਧ ਰੱਖਦੇ ਆ, ਉਹਨਾਂ ਨੂੰ ਆਪ ਇਸ ਬਰਾਦਰੀ ਨਾਲ ਖੜਨਾ ਚਾਹੀਦਾ ਆ ਕੇ, ਔਰ ਉਹਨਾਂ ਨੂੰ ਸਟੈਂਡ ਲੈਣਾ ਚਾਹੀਦਾ ਆਪਣੀ ਬਰਾਦਰੀ ਦੇ ਨਾਲ, ਔਰ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੀਦਾ ਕਿ ਲਾਲਜੀਤ ਭੁੱਲਰ ਬਿਲਕੁਲ ਸੰਗਤ ਦੇ ਸਾਹਮਣੇ ਆ ਕੇ ਹੱਥ ਜੋੜ ਕੇ ਮਾਫੀ ਮੰਗੇ ਔਰ ਆਪਣੇ ਆਪ ਹੀ ਆਪਣੇ ਅਹੁਦੇ ਤੋਂ ਅਸਤੀਫਾ ਦੇ ਕੇ ਪਾਸੇ ਹੋਵੇ ਔਰ ਆਪ ਹੀ ਉਹ ਇਸ ਟਿਕਟ ਦਾ ਤਿਆਗ ਕਰੇ, ਤਾਂ ਇਹ ਉਹਦੀ ਮੈਂ ਸਮਝੂੰਗਾ ਸਿਆਣਪ ਹੋਊਗੀ।
ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜੋ ਲਾਲਜੀਤ ਭੁੱਲਰ ਜੀ ਨੇ ਦੋ ਜਾਤੀਆਂ SC, BC ਔਰ ਸੁਨਿਆਰ ਬਰਾਦਰੀ ਬਾਰੇ ਜੋ ਗੱਲਾਂ ਕੀਤੀਆਂ, ਮੈਂ ਜ਼ਿਲ੍ਹਾ ਕਾਂਗਰਸ ਦਾ ਪ੍ਰਧਾਨ ਹੋਣ ਦੇ ਨਾਤੇ ਉਹਨਾਂ ਗੱਲਾਂ ਦਾ ਨਿਖੇਧੀ ਕਰਦਾ ਪੁਰਜ਼ੋਰ ਸ਼ਬਦਾਂ 'ਚ, ਤੇ ਉੱਥੇ ਮੈਂ ਪੰਜਾਬ ਸਰਕਾਰ ਤੋਂ ਮੰਗ ਕਰਦਾ ਕਿ ਉਹਨਾਂ ਦਾ ਤੁਰੰਤ ਅਸਤੀਫਾ ਲੈ ਕੇ ਜੋ ਬਣਦੀ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਹੈ ਤੁਰੰਤ। ਪੰਜਾਬ ਦਾ ਮਾਹੌਲ ਵਿਗਾੜਨ ਦੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਜੇ ਇਹਨਾਂ ਦੋਨਾਂ ਬਰਾਦਰੀਆਂ ਦੀਆਂ ਕੁਰਬਾਨੀਆਂ ਬਾਰੇ ਦੇਸ਼ ਜੋ ਯੋਗਦਾਨ ਹੈ, ਜੇ ਉਹਦਾ ਜ਼ਿਕਰ ਕਰਨਾ ਹੋਵੇ ਬਹੁਤ ਲੰਮਾ ਸਮਾਂ ਚਾਹੀਦਾ। ਭੁਪਿੰਦਰ ਸਿੰਘ ਸੱਗੂ ਜੀ ਨੇ ਅੱਜ ਸੁਨੇਹਾ ਲਾਇਆ ਸੀ, ਸੱਗੂ ਸਾਹਿਬ ਜੋ ਤੁਸੀਂ ਜ਼ਿਲ੍ਹਾ ਕਾਂਗਰਸ ਕਮੇਟੀ ਦੀ ਡਿਊਟੀ ਲਾਉਂਗੇ ਸਾਡੀ, ਅਸੀਂ ਜ਼ਿਲ੍ਹਾ ਕਾਂਗਰਸ ਕਮੇਟੀ ਉਦੋਂ ਤੱਕ ਤੁਹਾਡੇ ਨਾਲ ਖੜੇਗੀ ਜਦੋਂ ਤੱਕ ਤੁਹਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ। ਇੰਨਾ ਕਹਿੰਦਾ ਹੋਇਆ ਮੈਂ ਤੁਹਾਡਾ ਧੰਨਵਾਦ ਕਰਦਾ।
ਤੁਸੀਂ ਕਾਰਵਾਈ ਦੀ ਗੱਲ ਕੀਤੀ, ਹੁਣ ਕਾਰਵਾਈ ਹੋਣੀ ਚਾਹੀਦੀ, ਕਿਸ ਤਰ੍ਹਾਂ ਦੀ ਕਾਰਵਾਈ ਮੰਗ ਕਰਦੇ ਹੋ ਤੁਸੀਂ?
ਜੋ ਕਾਨੂੰਨ ਮੁਤਾਬਕ ਜੋ ਵੀ ਧਾਰਾ ਲਾ ਕੇ ਅਪਸ਼ਬਦ ਜਾਤੀ ਪ੍ਰਤੀ ਬੋਲਿਆ, ਉਹ ਪਰਚਾ ਦਰਜ ਹੋਣਾ ਚਾਹੀਦਾ।
ਧੰਨਵਾਦ।
ਦੇਖੋ ਜੀ, ਜੋ ਵੀ ਇਹ ਰਾਮਗੜ੍ਹੀਆ ਬਰਾਦਰੀ ਵਾਸਤੇ, ਸੁਨਿਆਰਾ ਬਰਾਦਰੀ ਵਾਸਤੇ ਜੋ ਇੱਕ ਕੈਬਨਿਟ ਮੰਤਰੀ ਦੇ ਵੱਲੋਂ ਇਸ ਤਰ੍ਹਾਂ ਦੀ ਭਾਸ਼ਾ ਵਰਤੀ ਗਈ ਹੈ, ਬੇਹੱਦ ਨਿੰਦਣਯੋਗ ਹੈ। ਮੈਂ ਆਪਣੇ ਵੱਲੋਂ ਤੇ ਜ਼ਿਲ੍ਹਾ ਕਾਂਗਰਸ ਕਮੇਟੀ ਦਾ ਸਪੋਕਸਮੈਨ ਹੋਣ ਦੇ ਨਾਤੇ ਮੈਂ ਇਸ ਚੀਜ਼ ਦਾ ਪੁਰਜ਼ੋਰ ਵਿਰੋਧ ਕਰਦਾ। ਨਾਲ ਹੀ ਮੈਂ ਇੱਥੋਂ ਮਕੈਨਿਕ ਐਸੋਸੀਏਸ਼ਨ ਦਾ ਪ੍ਰਧਾਨ ਹੋਣ ਦੇ ਨਾਤੇ ਵੀ ਮੈਂ ਇਸ ਚੀਜ਼ ਦਾ ਵਿਰੋਧ ਕਰਦਾ ਕਿ ਜੋ ਲਾਲਜੀਤ ਭੁੱਲਰ ਦੇ ਵੱਲੋਂ ਇਸ ਤਰ੍ਹਾਂ ਦੀ ਭੱਦੀ ਸ਼ਬਦਾਵਲੀ ਵਰਤੀ ਗਈ ਹੈ, ਇੱਕ ਜਿਹੜੀਆਂ ਕੌਮਾਂ ਨਿਰਮਾਤਾ ਕੌਮਾਂ, ਜਿਹਨੇ ਸਾਰਾ ਦੇਸ਼ ਸਿਰਜਿਆ, ਉਹਨਾਂ ਦੇ ਉੱਤੇ ਇਸ ਤਰ੍ਹਾਂ ਦੀਆਂ ਘਟੀਆ ਸ਼ਬਦਾਵਲੀਆਂ ਵਰਤਣੀਆਂ, ਜਿਨ੍ਹਾਂ ਦਾ ਕੌਮ ਦੇ ਵਿੱਚ ਬਹੁਤ ਵੱਡਾ ਇਤਿਹਾਸ ਆ, ਉਹਨਾਂ ਨੂੰ ਗੁੱਲੀ ਘੜ ਕਹਿਣਾ, ਇਹ ਇੱਕ ਬੇਹੱਦ ਨਿੰਦਣਯੋਗ ਗੱਲ ਹੈ। ਮੈਂ ਆਪਣੇ ਵੱਲੋਂ ਇਹ ਮੰਗ ਕਰਦਾ ਇੱਥੋਂ ਦੇ ਜੋ ਪੰਜਾਬ ਦੇ ਮੁੱਖ ਮੰਤਰੀ ਹੈ ਕਿ ਉਹ ਅੱਜ ਚੁੱਪ ਕਿਉਂ ਆ? ਪੰਜਾਬ ਦੇ 92 MLA ਆ, ਉਹ ਵੀ ਇਸ ਮੁੱਦੇ ਤੇ ਚੁੱਪ ਕਿਉਂ ਆ? ਤੇ ਨਾਲ ਹੀ ਮੈਂ ਇੱਥੋਂ ਦੇ ਜੋ ਸਾਡੇ ਸਪੀਕਰ ਆ ਕੁਲਤਾਰ ਸਿੰਘ ਸੰਧਵਾਂ ਜੀ, ਜੋ ਇਸੇ ਬਰਾਦਰੀ ਦੇ ਨਾਲ ਸੰਬੰਧ ਰੱਖਦੇ ਆ, ਉਹ ਵੀ ਇਸ ਮੁੱਦੇ ਤੇ ਚੁੱਪ ਆ। ਮੈਂ ਪੰਜਾਬ ਸਰਕਾਰ ਨੂੰ ਇਹ ਮੰਗ ਕਰਦਾ ਕਿ ਪਹਿਲਾਂ ਤਾਂ ਆਪਣੀ ਚੁੱਪੀ ਤੋੜੋ, ਆਪਣਾ ਦੱਸੋ ਤੁਸੀਂ ਆਪਦੇ ਜੋ ਉਹਨਾਂ ਦਾ MLA ਆ ਉਹਦੇ ਨਾਲ ਆ ਕਿ ਲੋਕਾਂ ਦੇ ਨਾਲ ਆ? ਸਾਰੀ ਰਾਮਗੜ੍ਹੀਆ ਬਰਾਦਰੀ, ਸਾਰੀ ਸੁਨਿਆਰਾ ਬਰਾਦਰੀ, ਇਹਦੇ ਨਾਲ ਹੀ ਸਾਡੇ ਜੋ ਐਸਸੀ ਸਮਾਜ ਦੇ ਲੋਕ ਆ, ਸਾਡੇ ਵਿੱਚ ਲੱਖਾ ਜੀ ਪ੍ਰਧਾਨ ਜੀ ਵੀ ਆ ਕੇ ਖੜ੍ਹੇ ਆ, ਇਹ ਵੀ ਸਾਡਾ ਸਾਥ ਦੇਣ ਵਾਸਤੇ ਆਏ ਆ। ਸਾਰਿਆਂ ਦੇ ਲੋਕਾਂ ਦੇ ਮਨਾਂ ਨੂੰ ਠੇਸ ਪਹੁੰਚੀ ਆ, ਕਿਉਂਕਿ ਇੱਕ ਕੌਮ ਦਾ ਮਸਲਾ ਨਹੀਂ, ਇੱਕ ਸਮਾਜ ਦਾ ਮਸਲਾ, ਇੱਕ ਇਨਸਾਨੀਅਤ ਦਾ ਮਸਲਾ। ਪਰ ਭਗਵੰਤ ਮਾਨ ਜੀ ਇਸ ਮੁੱਦੇ ਤੇ ਬਿਲਕੁਲ ਚੁੱਪ ਆ, ਕੁਲਤਾਰ ਸਿੰਘ ਸੰਧਵਾਂ ਜੀ ਵੀ ਇਸ ਮੁੱਦੇ ਤੇ ਬਿਲਕੁਲ ਚੁੱਪ ਆ। ਤੇ ਮੈਂ ਸਰਕਾਰ ਤੋਂ ਮੰਗ ਇਹ ਕਰਦਾ ਕਿ ਜੋ ਉੱਥੋਂ ਦੇ DA ਆ, ਡਿਸਟ੍ਰਿਕਟ ਅਟਾਰਨੀ ਜਾਂ ਜਨਰਲ ਐਡਵੋਕੇਟ ਜੋ ਪੰਜਾਬ ਦੇ, ਉਹਨੂੰ ਪੁੱਛ ਲੈਣ ਧਾਰਾ ਕਿਹੜੀ ਲੱਗਦੀ, ਉਹਦੇ ਆਧਾਰ ਤੇ ਉਹ ਤੇ ਪਰਚਾ ਦੇਣ। ਜਿੱਥੋਂ ਤੱਕ ਗੱਲ ਇਹ ਆ ਬਰਖਾਸਤੀ ਦੀ ਗੱਲ ਆ, ਕੈਬਨਿਟ ਦੇ ਵਿੱਚ ਉਹਨਾਂ ਨੂੰ ਬਰਖਾਸਤ ਵੀ ਕਰਨਾ ਚਾਹੀਦਾ, ਉਹਨਾਂ ਦੇ ਜੋ ਵੀ ਐਕਟ ਜਿਹੜੀ ਦੀ ਵੀ ਧਾਰਾ ਲੱਗਦੀ ਉਹ ਲਾਉਣੀ ਚਾਹੀਦੀ ਹੈ। ਤੇ ਨਾਲ ਹੀ ਮੈਂ ਆਮ ਆਦਮੀ ਪਾਰਟੀ ਦੇ ਵਿੱਚ ਇੱਕ ਜੋ ਚਰਚਾ ਦਾ ਵਿਸ਼ਾ ਅੱਜ ਉਹ ਇਹ ਆ, ਜਾਣਬੁੱਝ ਕੇ ਹਰਨ ਵਾਸਤੇ ਇਹੋ ਜਿਹੀਆਂ ਹਰਕਤਾਂ ਕਰਦੇ ਆ, ਕਿਉਂਕਿ ਆਮ ਆਦਮੀ ਪਾਰਟੀ ਨੂੰ ਕੋਈ ਵੀ ਇਸ ਤਰ੍ਹਾਂ ਦਾ ਬੰਦਾ ਨਹੀਂ ਮਿਲਿਆ ਜਿਹੜਾ ਸਮਾਜ ਦੇ ਵਿੱਚ ਸਾਹਮਣੇ ਲੋਕਾਂ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰ ਲੂ। ਇਸ ਕਰਕੇ ਉਹ ਜਾਣ ਕੇ ਇਸ ਤਰ੍ਹਾਂ ਦੇ ਘਟੀਆ ਬਿਆਨ ਦਿੰਦੇ ਕਿ ਲੋਕ ਸਾਨੂੰ ਹਰਾਉਣ ਤੇ ਅਸੀਂ ਆਪਦੇ ਮੰਤਰੀ ਪਦ ਦੇ ਵਿੱਚ ਬੈਠੇ ਰਹੀਏ। ਜੇ ਮੰਤਰੀ ਤੋਂ ਪਾਸੇ ਹੋ ਗਿਆ, ਉਹਨੇ MP ਬਣ ਕੇ ਕੀ ਲੈਣਾ? ਉਹਨਾਂ ਦਾ ਤਾਂ ਮਸਾਂ ਪੰਜੇ ਘਿਓ ਚ ਆਈਆਂ। ਇਸ ਕਰਕੇ ਜੇ ਉਹਨਾਂ ਨੂੰ ਪਾਸੇ ਵੀ ਕਰਦੇ ਤਾਂ ਵੀ ਕੋਈ ਨਹੀਂ ਹੈਗਾ। ਸੋ ਇਹਨਾਂ ਤੇ ਕਾਰਵਾਈ ਬਣਦੀ ਹੈ, ਜੋ ਜਨਰਲ ਐਡਵੋਕੇਟ ਤੋਂ ਪੁੱਛੋ, ਜਿਹੜੀ ਧਾਰਾ ਬਣਦੀ ਉਹ ਲਾਓ। ਧੰਨਵਾਦ ਜੀ।
ਮੈਂ ਜਤਿੰਦਰ ਕੌਰ ਕਲਸੀ, ਡਿਸਟ੍ਰਿਕਟ ਪ੍ਰੈਜ਼ੀਡੈਂਟ ਮਹਿਲਾ ਕਾਂਗਰਸ, ਤੇ ਮੈਂ ਭੁੱਲਰ ਸਾਹਿਬ ਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਸ਼ਾਇਦ ਤੁਸੀਂ ਭੁੱਲ ਗਏ ਹੋ ਕਿ ਜਿਹੜੀ ਰਾਮਗੜ੍ਹੀਆ ਕੌਮ ਹੈ ਇਹ ਨਿਰਮਾਣ ਕਰਤਾ ਹੈ, ਤੇ ਇਸ ਕੌਮ ਬਾਰੇ ਤੁਸੀਂ ਜਿਹੜੇ ਸ਼ਬਦ ਬੋਲੇ ਆ ਇਹ ਜ਼ਾਹਿਰ ਕਰਦੇ ਆ ਸ਼ਬਦ ਤੁਹਾਡੇ ਕਿ ਤੁਹਾਡੀ ਜਿਹੜੀ ਸੋਚ ਹੈ ਉਹ ਬਹੁਤ ਹੀ ਜ਼ਿਆਦਾ ਛੋਟੀ ਹੈ। ਤੁਸੀਂ ਮੰਤਰੀ ਤਾਂ ਬਣ ਗਏ ਹੋ, ਪਰ ਜਿਹੜੀ ਤੁਹਾਡੀ ਸੋਚ ਹੈ, ਜਿਹੜਾ ਸੋਚ ਦਾ ਲੈਵਲ ਹੈ ਉਹ ਬਹੁਤ ਛੋਟਾ ਰਹਿ ਗਿਆ।
ਤੁਸੀਂ ਕੀ ਮੰਗ ਕਰਦੇ ਹੋ?
ਮੈਂ ਇਹੀ ਮੰਗ ਕਰਦੀ ਹਾਂ ਕਿ ਇੰਨੀ ਗਲਤ ਸ਼ਬਦਾਵਲੀ ਬੋਲਣ ਵਾਲੇ ਇਨਸਾਨ ਨੂੰ ਬਣਦੀ ਜਿਹੜੀ ਉਹਦੀ ਸਜ਼ਾ ਹੈ, ਇਹਦੇ ਤੇ ਕਾਰਵਾਈ ਹੋ ਕੇ ਸਜ਼ਾ ਮਿਲਣੀ ਚਾਹੀਦੀ ਹੈ।
ਖਡੂਰ ਸਾਹਿਬ ਦੇ ਜਿਹੜੇ ਵੋਟਰਾਂ ਨੂੰ ਵੀ ਕੀ ਅਪੀਲ ਕਰੋਗੇ ਜਿਹੜੇ ਤੁਹਾਡੀ ਜਾਤ ਬਰਾਦਰੀ ਦੇ ਨਾਲ?
ਮੈਂ ਆਪਣੇ ਭਾਈਚਾਰੇ ਨੂੰ ਤੇ ਸੁਨਿਆਰਾ ਭਾਈਚਾਰੇ ਨੂੰ ਅਪੀਲ ਕਰਦੀ ਹਾਂ ਕਿ ਜਿਹਦੀ ਸੋਚ ਇੰਨੀ ਛੋਟੀ ਹੋਵੇ, ਗਿਰੀ ਹੋਵੇ, ਉਹ ਅੱਜ ਆਹ ਸ਼ਬਦਾਵਲੀ ਬੋਲ ਰਿਹਾ, ਕੱਲ੍ਹ ਨੂੰ ਇਸ ਤੋਂ ਗਲਤ ਵੀ ਬੋਲ ਸਕਦਾ। ਇਸ ਲਈ ਭਾਈਚਾਰੇ ਨੂੰ ਇਹੀ ਮੈਂ ਕਹਿਣਾ ਚਾਹੁੰਦੀ ਹਾਂ ਕਿ ਇਹੋ ਜਿਹੇ ਜਿਹੜੇ ਲੋਕ ਹੈ ਇਹਨਾਂ ਨੂੰ ਦੱਸਣਾ ਚਾਹੀਦਾ ਹੈ ਕਿ ਭਾਈਚਾਰੇ ਦੀ ਜਿਹੜੀ ਸ਼ਕਤੀ ਇੱਕ ਤਾਕਤ ਹੈ, ਜੇ ਇਹ ਦੋਨੋਂ ਭਾਈਚਾਰੇ ਇਕੱਠੇ ਹੋ ਜਾਣ, ਇਹਨਾਂ ਦੀ ਏਕਾ ਹੋ ਜੇ, ਤਾਂ ਤੁਸੀਂ ਵੋਟਾਂ ਜਿੱਤ ਨਹੀਂ ਸਕਦੇ। ਇਸ ਤੋਂ ਅਗਲੀ ਰਣਨੀਤੀ ਜਿਵੇਂ ਸਾਨੂੰ ਹੁਕਮ ਮਿਲੇਗਾ ਸਾਡੇ ਭਾਈਚਾਰੇ ਵੱਲੋਂ ਉਵੇਂ ਹੋਏਗੀ ਜੀ।